ਜੇ ਉੱਥੇ ਜ਼ਮੀਨ ਦਾ ਭਾਅ ਕੋਈ ਜ਼ਿਆਦਾ ਹੈ ਤਾਂ ਕਿਵੇਂ ਨਾ ਕਿਵੇਂ ਉਹਨਾਂ ਦੀ ਜ਼ਮੀਨ ਦਾ ਭਾਅ ਜਿਹੜਾ ਵੀ ਮੌਕੇ ਦਾ ਹੈਗਾ, ਉਹਨਾਂ ਨੂੰ ਆਰਬੀਟ੍ਰੇਟਰ ਦੇ ਰਾਹੀਂ ਦਵਾ ਕੇ ਉਹ ਪ੍ਰੋਜੈਕਟਾਂ ਨੂੰ ਹੱਲ ਕਰਨ। ਬਟ ਇਹ ਨਾ ਕਹਿਣ ਵੀ ਅਸੀਂ ਰੱਦ ਕਰ ਦਿਆਂਗੇ, ਇਹ ਧਮਕੀ ਨਾ ਦੇਣ, because ਜਨਤਾ ਹੈ, ਜਨਤਾ, ਉਹਨਾਂ ਨੂੰ ਲੱਗਦਾ ਹੈ, ਉਹਨਾਂ ਨੂੰ ਪਿਆਰ ਨਾਲ ਸਾਨੂੰ ਆਪਦੇ ਹੱਥ 'ਚ ਲੈਣਾ ਚਾਹੀਦਾ। ਉਹਨਾਂ ਨੂੰ ਲੱਗਦਾ ਕਿ ਕੇਂਦਰ ਸਾਡੇ ਨਾਲ ਵਿਤਕਰਾ ਕਰਦਾ ਆ ਰਿਹਾ ਤੇ ਵਿਤਕਰਾ ਕਰ ਰਿਹਾ।
ਵੜਿੰਗ ਸਾਹਿਬ, ਮਨੀਸ਼।
ਅਗਰ ਤੁਹਾਡੀ ਮਾੜੀ ਕਾਰਗੁਜ਼ਾਰੀ ਕਰਕੇ ਪੰਜਾਬ ਦਾ 3263 ਕਰੋੜ ਰੁਪਏ ਦਾ ਨੁਕਸਾਨ ਹੋਇਆ, ਤਾਂ ਇਹਦੀ ਭਰਪਾਈ ਕੌਣ ਕਰੇਗਾ?
ਸਾਹਿਬ, 14,000 ਕਰੋੜ ਰੁਪਏ ਦੇ ਪ੍ਰੋਜੈਕਟਸ ਨੇ, ਪਲੀਜ਼ ਸੰਜੀਦਤਾ ਵਿਖਾਉਣ, ਇਹਦੇ ਤੇ ਗੰਭੀਰਤਾ ਦਿਖਾਉਣ। ਮੈਂ ਤਾਂ ਪੰਜ ਸੱਤ ਵਾਰੀ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਫੋਨ ਕਰ ਚੁੱਕਿਆ ਕਿ ਜਿੱਥੇ ਲੈਂਡ ਨਹੀਂ ਮਿਲ ਰਹੀ, ਅਕਵਾਇਰ ਨਹੀਂ ਹੋ ਰਹੀ, ਆਓ ਆਪਾਂ ਸਾਰੇ ਜਾਣੇ ਰਲ ਕੇ ਉਹਨਾਂ ਨਾਲ ਗੱਲ ਕਰੀਏ। ਐਂਡ ਇਹਦੇ ਵਿੱਚ ਅਸੀਂ ਪੰਜਾਬ ਦੇ ਪ੍ਰੋਜੈਕਟ ਰੱਦ ਕਰ ਦਿਆਂਗੇ, ਕਿਉਂਕਿ ਸਾਡੇ ਨਾਲ ਤਾਂ ਪਹਿਲਾਂ ਹੀ ਪੰਜਾਬ ਦੇ ਲੋਕ ਇਹ ਮਹਿਸੂਸ ਕਰ ਰਹੇ ਕਿ ਕੇਂਦਰ ਵਿਤਕਰਾ ਕਰ ਰਿਹਾ ਹੈ, ਕੇਂਦਰ ਹਮੇਸ਼ਾ ਡਿਸਕ੍ਰਿਮੀਨੇਸ਼ਨ ਕਰਦਾ ਹੈ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਕਿਸਾਨਾਂ ਨਾਲ। ਈਵਨ ਇਸ ਵਾਰੀ ਦੇ ਬਜਟ 'ਚ ਵੀ ਪੰਜਾਬ ਦੇ ਲੋਕਾਂ ਦੇ ਵਾਸਤੇ ਕੁਝ ਨਹੀਂ ਹੈ। ਐਂਡ ਪੰਜਾਬ ਦਾ ਕਿਸਾਨ ਬਾਰਡਰਸ ਤੇ ਬੈਠਾ ਹੈ, ਨਾ ਇੰਡਸਟਰੀ ਵਾਸਤੇ, ਨਾ ਕਿਸਾਨ ਵਾਸਤੇ। ਰਹੀ ਗੱਲ law and order the, to be very honest, ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਔਰ ਚੀਫ ਮਿਨਿਸਟਰ ਸਾਹਿਬ ਨੂੰ ਵੀ ਇਹ ਕਹੂੰਗਾ ਕਿ ਕਿਸੇ ਵੀ ਪ੍ਰਕਾਰ ਦੀ ਕਾਨੂੰਨ ਕਿਸੇ ਵਿਅਕਤੀ ਨੂੰ ਵੀ ਹੱਥ 'ਚ ਲੈਣ ਦੀ ਇਜਾਜ਼ਤ ਨਹੀਂ ਹੋਣੀ ਚਾਹੀਦੀ। ਸੋ ਅਸੀਂ ਲੋਕ ਵੀ ਸਾਰੇ, ਸਾਡਾ ਐਜੀਟੇਸ਼ਨ ਕਰਨ ਦਾ ਹੱਕ ਹੈ, ਤਰੀਕਾ ਹੈ, ਬਟ ਕਾਨੂੰਨ ਨੂੰ ਕਿਸੇ ਤਰੀਕੇ ਦੇ ਨਾਲ ਹੱਥ 'ਚ ਨਾ ਲਿਆ ਜਾਵੇ ਜਿਹਦੇ ਨਾਲ ਪੰਜਾਬ ਦਾ ਨੁਕਸਾਨ ਹੋਵੇ, ਕਿਉਂਕਿ ਕੇਂਦਰ ਤਾਂ ਬੈਠਾ ਹੈ ਕਿ ਕੋਈ ਬਹਾਨਾ ਬਣਾ ਕੇ ਕਿ ਤੁਸੀਂ ਐਨਐਚਏ ਦੇ ਅਧਿਕਾਰੀਆਂ ਨੂੰ ਕੁੱਟਤਾ ਜਾਂ ਮਾਰਤਾ ਜਾਂ ਉਹਨਾਂ ਨੂੰ ਫੜ ਲਿਆ। ਇਸ ਤਰ੍ਹਾਂ ਦੀ ਜਿਹੜੀਆਂ ਹੈਗੀਆਂ ਨਾ ਗੱਲਾਂ, ਇਹ ਨਹੀਂ ਕਰਨੀਆਂ ਚਾਹੀਦੀਆਂ ਕਿਸਾਨ ਭਰਾਵਾਂ ਨੂੰ ਵੀ, ਤਾਂ ਜੋ ਦਿੱਲੀ ਵਾਲਿਆਂ ਨੂੰ ਕੋਈ ਬਹਾਨਾ ਮਿਲ ਜਾਏ। ਔਰ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਸਾਹਿਬ, 14,000 ਕਰੋੜ ਰੁਪਏ ਦੇ ਪ੍ਰੋਜੈਕਟਸ ਨੇ, ਪਲੀਜ਼ ਸੰਜੀਦਤਾ ਵਿਖਾਉਣ, ਇਹਦੇ ਤੇ ਗੰਭੀਰਤਾ ਦਿਖਾਉਣ। ਮੈਂ ਤਾਂ ਪੰਜ ਸੱਤ ਵਾਰੀ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਫੋਨ ਕਰ ਚੁੱਕਿਆ ਕਿ ਜਿੱਥੇ ਲੈਂਡ ਨਹੀਂ ਮਿਲ ਰਹੀ, ਅਕਵਾਇਰ ਨਹੀਂ ਹੋ ਰਹੀ, ਆਓ ਆਪਾਂ ਸਾਰੇ ਜਾਣੇ ਰਲ ਕੇ ਉਹਨਾਂ ਨਾਲ ਗੱਲ ਕਰੀਏ। ਐਂਡ ਇਹਦੇ ਵਿੱਚ ਆਰਬਿਟ੍ਰੇਸ਼ਨ ਕੋਲੇ ਕਈਆਂ ਦੇ ਕੇਸਿਸ ਗਏ ਹੋਏ ਨੇ, ਉਹ ਆਰਬਿਟ੍ਰੇਸ਼ਨ 'ਚ ਜੇ ਉੱਥੇ ਜ਼ਮੀਨ ਦਾ ਭਾਅ ਕੋਈ ਜ਼ਿਆਦਾ ਹੈ ਤਾਂ ਕਿਵੇਂ ਨਾ ਕਿਵੇਂ ਉਹਨਾਂ ਦੀ ਜ਼ਮੀਨ ਦਾ ਭਾਅ ਜਿਹੜਾ ਵੀ ਮੌਕੇ ਦਾ ਹੈਗਾ, ਉਹਨਾਂ ਨੂੰ ਆਰਬੀਟ੍ਰੇਟਰ ਦੇ ਰਾਹੀਂ ਦਵਾ ਕੇ ਉਹ ਪ੍ਰੋਜੈਕਟਾਂ ਨੂੰ ਹੱਲ ਕਰਨ। ਬਟ ਇਹ ਨਾ ਕਹਿਣ ਵੀ ਅਸੀਂ ਰੱਦ ਕਰ ਦਿਆਂਗੇ, ਇਹ ਧਮਕੀ ਨਾ ਦੇਣ, because ਜਨਤਾ ਹੈ, ਜਨਤਾ, ਉਹਨਾਂ ਨੂੰ ਲੱਗਦਾ ਹੈ, ਉਹਨਾਂ ਨੂੰ ਪਿਆਰ ਨਾਲ ਸਾਨੂੰ ਆਪਦੇ ਹੱਥ 'ਚ ਲੈਣਾ ਚਾਹੀਦਾ। ਉਹਨਾਂ ਨੂੰ ਲੱਗਦਾ ਕਿ ਕੇਂਦਰ ਸਾਡੇ ਨਾਲ ਵਿਤਕਰਾ ਕਰਦਾ ਆ ਰਿਹਾ ਤੇ ਵਿਤਕਰਾ ਕਰ ਰਿਹਾ।
ਵੜਿੰਗ ਸਾਹਿਬ, ਮਨੀਸ਼ ਸਿਸੋਦੀਆ ਦੀ ਜ਼ਮਾਨਤ ਨੂੰ ਲੈ ਕੇ ਵੱਡੀ ਪ੍ਰਾਪਤੀ ਆਮ ਆਦਮੀ ਪਾਰਟੀ ਦੱਸ ਰਹੀ ਹੈਗੀ ਹੈ ਕਿ ਸੱਚ ਦੀ ਜਿੱਤ।
So I said it's a fundamental right. 1.5 ਸਾਲ ਬਾਅਦ ਮਨੀਸ਼ ਸਿਸੋਦੀਆ ਸਾਹਿਬ ਦੀ ਜ਼ਮਾਨਤ ਹੋਈ ਹੈ। We don't have any problem. ਹਰ ਬੰਦੇ ਨੂੰ ਲਿਬਰਟੀ ਹੈ, ਜਿਹੜਾ ਬੰਦਾ ਅੰਦਰ ਗਿਆ ਉਹਨੇ ਜ਼ਮਾਨਤ ਤੇ ਬਾਹਰ ਵੀ ਆਉਣਾ ਹੈ।
सर, विनेश फोगाट वाले मामले पर हरियाणा सरकार कह रही है कि सिल्वर गोल्ड मेडलिस्ट को जो सुविधाएं दी जाती है, वो उनको दी जाएगी। लेकिन आपको लगता नहीं कि गोल्ड मेडल वाली
That's not देखो, सुनो, सुने, सुविधाओं का मैटर नहीं है, आप समझिए, ये भावनाओं का मैटर है। हमारी एक खिलाड़ी को वहां पर ओलंपिक्स में खेलने का मौका मिलना चाहिए था। 100 ग्राम के लिए उसको निकाल दिया गया। 100 ग्राम, 100 ग्राम तो वैसे ही आपका जो वेइंग मशीन होती है, फ्लक्चुएट कभी कभी करती रहती है। मेरे कहने का मतलब कि ये लाखों करोड़ों लोगों की देश की भावनाएं हैं कि उसके साथ अन्याय हुआ है, पहले सड़क पर, फिर अब ओलंपिक्स में खेल क्या हुआ है, ये तो खुद फोगाट ही बताएंगी कि, पर हमें लगता है इसके पीछे गहरी साजिश है, 100%, और ये नहीं होना चाहिए। ऐसे अगर खिलाड़ियों का मनोबल गिरेगा तो ये देश के लिए अच्छा नहीं।
राष्ट्रपति को मनोनीत करना चाहिए सर उन्हें राज्यसभा के लिए?
सो मैं फिर कह रहा हूं, राज्यसभा दे दो, चाहे कुछ और बना दो, जो वो बात है ना, उसके मन की बात कि मैं वहां पर खेल नहीं पाई, मेरे साथ देश खड़ा नहीं हुआ, देश की सरकारें खड़ी नहीं हुई, क्या वजह और कारण रही वो तो खुद बताएंगी। लेकिन देश ये महसूस कर रहा है, आम जन जन, कि उसके साथ कोई खड़ा नहीं हुआ। अब राज्यसभा, आप कहो कि इस चीज की रेमेडी राज्यसभा है तो राज्यसभा कर लो, इस चीज की रेमेडी कोई गवर्नर लगा के करनी है तो वो कर लो, लेकिन जब वो खेलती और मेडल जीत के आती, उसको अपने आप पर और देश को गर्व होता कि हमारी एक होनहार लड़की जो गोल्ड मेडल लेके आई।
ਅੱਜ ਕੇਂਦਰੀ ਮੰਤਰੀ ਸ਼੍ਰੀ ਨਿਤਿਨ ਗਡਕਰੀ ਸਾਹਿਬ ਨੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ ਅੱਜ ਚਿੱਠੀ ਲਿਖ ਕੇ ਪੰਜਾਬ ਦੀ ਕਾਨੂੰਨ ਵਿਵਸਥਾ ਦੇ ਉੱਤੇ ਬੜੇ ਗੰਭੀਰ ਸਵਾਲ ਖੜੇ ਕੀਤੇ ਨੇ। ਉਹਨਾਂ ਨੇ ਬੜੇ ਸਪਸ਼ਟ ਤੌਰ ਤੇ ਲਿਖਿਆ ਕਿ ਜਿਹੜੇ ਪੰਜਾਬ ਦੇ ਵਿੱਚ NHAI ਦੇ ਪ੍ਰੋਜੈਕਟ ਹੈ, ਜਿਹਦੇ 'ਚ ਦਿੱਲੀ ਅੰਮ੍ਰਿਤਸਰ ਕਟੜਾ ਹਾਈਵੇ ਹੈ, ਉਹਦੇ ਵਿੱਚ ਪੰਜਾਬ ਸਰਕਾਰ ਸੁਹਿਰਦ ਨਹੀਂ। ਨਾ ਤਾਂ ਪੰਜਾਬ ਸਰਕਾਰ ਲੈਂਡ ਐਕੁਜੀਸ਼ਨ ਦਾ ਕੰਮ ਸਿਰੇ ਚੜਾ ਪਾ ਰਹੀ ਹੈ ਤੇ ਨਾ ਹੀ ਜਿਹੜੇ NHAI ਦੇ ਸੁਪਰਵਾਈਜ਼ਰ ਨੇ, ਇੰਜੀਨੀਅਰ ਨੇ, ਕੰਟਰੈਕਟਰ ਨੇ, ਉਹਨਾਂ ਦੀ ਸੁਰੱਖਿਆ ਤੱਕ ਪੰਜਾਬ ਸਰਕਾਰ ਯਕੀਨੀ ਨਹੀਂ ਬਣਾ ਪਾ ਰਹੀ, ਕਿਉਂਕਿ ਉਹਨਾਂ ਦੇ ਉੱਤੇ ਲਗਾਤਾਰ ਹਮਲੇ ਹੋ ਰਹੇ ਨੇ। ਉਹਦੀ ਫੋਟੋ, ਵੀਡੀਓ ਸਾਰਾ ਕੁਝ ਇਸ ਚਿੱਠੀ ਦੇ ਨਾਲ ਨੱਥੀ ਕੀਤਾ।
ਔਰ ਨਿਤਿਨ ਗਡਕਰੀ ਸਾਹਿਬ ਨੇ ਲਿਖਿਆ ਕਿ ਤੁਹਾਡੀ ਸਰਕਾਰ ਨੇ, ਤੁਹਾਡੇ ਮੰਤਰੀ ਨੇ 15/7/2024 ਨੂੰ ਜਦੋਂ ਇਹ ਪ੍ਰੋਜੈਕਟਾਂ ਦੀ ਸਮੀਖਿਆ ਕੀਤੀ ਜਾ ਰਹੀ ਸੀ, ਉੱਥੇ ਯਕੀਨ ਦਿਵਾਇਆ ਸੀ ਕਿ ਕਿਸੇ ਵੀ ਕਿਸਮ ਦੀ ਜਿਹੜੀ ਲਾਅ ਐਂਡ ਆਰਡਰ ਦੀ ਢਿੱਲ ਹੈ, ਉਹ ਨਹੀਂ ਰੱਖੀ ਜਾਊਗੀ, ਕਾਰਵਾਈ ਕੀਤੀ ਜਾਊਗੀ ਤੇ ਲੈਂਡ ਐਕੁਜੀਸ਼ਨ ਦਾ ਕੰਮ ਵੀ ਸਿਰੇ ਚੜਾਇਆ ਜਾਊ। ਪਰ ਉਹਦੇ ਬਾਵਜੂਦ ਪੰਜਾਬ ਸਰਕਾਰ ਇਹਦੇ 'ਚ ਕੁਝ ਨਹੀਂ ਕਰ ਸਕੀ ਤੇ 3263 ਕਰੋੜ ਦੇ ਤਿੰਨ ਪ੍ਰੋਜੈਕਟ ਆਲਰੇਡੀ ਪੰਜਾਬ ਤੋਂ ਜਾ ਚੁੱਕੇ ਨੇ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਮੁੱਖ ਮੰਤਰੀ ਦਾ ਕੰਮ ਕੀ ਹੈ? ਤੁਸੀਂ ਗ੍ਰਹਿ ਮੰਤਰੀ ਵੀ ਹੋ। ਕੀ ਸੂਬੇ ਦੀ ਤਰੱਕੀ, ਕੀ ਸੂਬੇ ਦੇ ਵਿੱਚ ਅਮਨ ਸ਼ਾਂਤੀ, ਭਾਈਚਾਰਕ ਸਾਂਝ ਬਣਾ ਕੇ ਰੱਖਣਾ, ਇਹ ਤੁਹਾਡਾ ਫਰਜ਼ ਨਹੀਂ? ਅਗਰ ਤੁਹਾਡੀ ਮਾੜੀ ਕਾਰਗੁਜ਼ਾਰੀ ਕਰਕੇ ਪੰਜਾਬ ਦਾ 3263 ਕਰੋੜ ਰੁਪਏ ਦਾ ਨੁਕਸਾਨ ਹੋਇਆ, ਤਾਂ ਇਹਦੀ ਭਰਪਾਈ ਕੌਣ ਕਰੇਗਾ? ਔਰ ਇਹ ਚਿੱਠੀ ਉਰੇ ਨਹੀਂ ਰੁਕਦੀ। ਇਸ ਤੋਂ ਅੱਗੇ ਵੀ ਨਿਤਿਨ ਗਡਕਰੀ ਸਾਹਿਬ ਨੇ ਸਪਸ਼ਟ ਕੀਤਾ ਕਿ ਜੇ ਪੰਜਾਬ ਦੇ ਇਹੀ ਹਾਲਾਤ ਰਹੇ ਤਾਂ ਜਿਹੜੇ ਬਾਕੀ ਰਹਿੰਦੇ ਪ੍ਰੋਜੈਕਟ ਨੇ, ਜਿਹੜੇ ਅੱਠ ਪ੍ਰੋਜੈਕਟ ਜਿਨ੍ਹਾਂ ਦੀ ਕੀਮਤ 14,288 ਕਰੋੜ ਹੈ, ਤਾਂ ਕੇਂਦਰ ਸਰਕਾਰ ਮਜਬੂਰੀ ਵਸ ਉਹਨਾਂ ਨੂੰ ਵੀ ਪੰਜਾਬ ਦੇ ਵਿੱਚ ਬੰਦ ਕਰ ਦੇਗੀ। ਮੁੱਖ ਮੰਤਰੀ ਸਾਹਿਬ, ਕੀ ਗੱਡੀਆਂ ਤੇ ਗਾਣੇ ਲਾ ਕੇ ਨੱਚਣਾ ਮੁੱਖ ਮੰਤਰੀ ਦਾ ਕੰਮ ਹੈ? ਕੀ ਵਿਰੋਧੀਆਂ ਨਾਲ ਤੂੰ ਤੂੰ ਮੈਂ ਮੈਂ, ਝੂਠੀ ਇਲਜ਼ਾਮਬਾਜ਼ੀ ਮੁੱਖ ਮੰਤਰੀ ਦਾ ਕੰਮ ਹੈ? ਕਿਉਂਕਿ ਅੱਜ ਕੇਂਦਰ ਸਰਕਾਰ ਨੇ ਤੁਹਾਡੇ ਤੇ, ਤੁਹਾਡੀ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਤੇ ਬੜੇ ਵੱਡੇ ਸਵਾਲ ਖੜੇ ਕੀਤੇ ਨੇ। ਔਰ ਇਹ ਦੂਜੀ ਵੱਡੀ ਐਮਬੈਰਸਮੈਂਟ ਹੈ ਤੁਹਾਡੀ ਸਰਕਾਰ ਲਈ ਪਿਛਲੇ 2 ਦਿਨਾਂ 'ਚ। ਇਸ ਤੋਂ ਪਹਿਲਾਂ ਹਾਈ ਕੋਰਟ ਨੇ ਤੁਹਾਡਾ ਲਾਅ ਐਂਡ ਆਰਡਰ ਤੇ ਚਿਹਰਾ ਨੰਗਾ ਕੀਤਾ ਹੈ ਕਿ ਕਿਸ ਤਰੀਕੇ ਜਿਹੜੇ ਗੈਂਗਸਟਰਾਂ ਦੀ ਇੰਟਰੋਗੇਸ਼ਨ ਹੋਣੀ ਚਾਹੀਦੀ ਸੀ, ਤੁਹਾਡੀ ਸਰਕਾਰ ਥਾਣਿਆਂ ਦੇ ਵਿੱਚ ਉਹਨਾਂ ਦੀ ਇੰਟਰਵਿਊਆਂ ਕਰਾ ਰਹੀ ਹੈ। ਲਾਰੈਂਸ ਬਿਸ਼ਨੋਈ ਦੀ ਮੈਂ ਗੱਲ ਕਰ ਰਿਹਾ। ਸੋ ਕਿਰਪਾ ਕਰਕੇ ਬੇਨਤੀ ਹੈ ਮੁੱਖ ਮੰਤਰੀ ਸਾਹਿਬ ਕਿ ਜਿਹੜਾ ਬਾਕੀ ਸਮਾਂ ਤੁਹਾਡੇ ਕੋਲ ਬਚਿਆ ਹੈ, ਪੰਜਾਬ ਨੂੰ ਸੁਹਿਰਦ ਹੋ ਕੇ ਇਹਦੀ ਸਰਕਾਰ ਚਲਾਓ, ਕਿਉਂਕਿ ਇਹ ਬਾਰਡਰ ਸਟੇਟ ਹੈ। ਜੇ ਇੱਕ ਵਾਰ ਉਰੇ ਕਿਸੇ ਵੀ ਕਿਸਮ ਦੀ ਅੱਗ ਤੁਹਾਡੀ ਮਾੜੀ ਕਾਰਗੁਜ਼ਾਰੀ ਕਰਕੇ ਲੱਗੀ, ਉਹਦਾ ਖਮਿਆਜ਼ਾ ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਭੁਗਤਣਗੀਆਂ। ਸੋ ਇਹ ਚਿੱਠੀ ਦਾ ਜਵਾਬ ਮੈਂ ਆਸ ਕਰਦਾ ਕਿ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੇਗੀ ਤੇ ਸੁਹਿਰਦ ਹੋ ਕੇ ਅੱਗੇ ਤੋਂ ਕੰਮ ਕਰੇਗੀ।